ਅੰਬੇਦਕਰ ਚੌਂਕ ਜਾ ਕੇ ਦੇਖੋ ਕੀ ਹਾਲ ਹੈ, ਐਡੇ ਐਡੇ ਟੋਏ ਆ, ਗੱਡੀਆਂ ਉੱਤੇ ਫਸੀਆਂ ਆ, ਰੋਜ਼ ਹੀ ਐਕਸੀਡੈਂਟ ਹੁੰਦੇ ਨੇ, ਕਿਸੇ ਦਾ ਧਿਆਨ ਹੀ ਨਹੀਂਗਾ। ਮੈਂ ਤਾਂ GST ਪੂਰਾ ਦੇਣਾ, ਪੂਰਾ ਦੇਣਾ ਪਏਗਾ ਮੈਨੂੰ, ਮੇਰਾ ਫਰਜ਼ ਵੀ ਆ, ਪਰ GST ਦੇ ਕੇ ਦੁਕਾਨਦਾਰ ਨੂੰ ਕੀ ਮਿਲਿਆ ਦੱਸੋ?
ਇਹ ਹੁਣ ਦਾ ਮੁੱਦਾ ਨਹੀਂ, 20 ਸਾਲ ਤੋਂ ਮੁੱਦਾ ਚੱਲਦਾ ਆ ਰਿਹਾ ਵਾ। ਜਦੋਂ ਚੋਣਾਂ ਆਉਂਦੀਆਂ ਵਾ ਜੀ, ਕੁਛ ਨਹੀਂ ਕਰਦੇ, ਅਜੇ ਪੱਚ ਲਗਾ ਦਿੰਦੇ, ਪੱਚ ਉਹਨੂੰ ਸਮਝਦੇ ਨਾ ਤੁਸੀਂ, ਪੱਚ ਲਗਾ ਦਿੰਦੇ ਆ, ਬਸ ਵੋਟਾਂ ਲੰਘਦੀਆਂ ਵਾ, ਉਹ ਮੁੜ ਕੇ ਫੇਰ ਦੀ ਬਾਹਰ ਆ ਜਾਂਦੇ ਆ।
ਪੈਚ ਵਰਕ ਕਰ ਦਿੰਦੇ।
ਸਰਕਾਰ ਨੂੰ ਇਹ ਦਿੰਦਾ ਕਿ ਜਦੋਂ ਚੋਣ ਲੈਣੀ ਆ, ਕੋਈ ਨਾ ਕੋਈ ਐਸੇ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਕੁਛ ਕਰ ਦਿਓ ਸ਼ਹਿਰ ਦੇ ਵਿੱਚ, ਜਿੰਨਾ ਕਿ ਲੋਕਾਂ ਦੀ ਅਟਰੈਕਸ਼ਨ ਪੈ ਜਾਵੇ ਉਹਨਾਂ ਵੱਲ।
ਬੀਜੇਪੀ ਸਰਕਾਰ ਨੇ 10 ਸਾਲਾਂ 'ਚ ਮਹਿੰਗਾਈ ਨੂੰ ਐਨ ਜਿੰਨੀ 70 ਸਾਲ 'ਚ ਨਹੀਂ ਹੋਈ, ਉਨੀ 10 ਸਾਲਾਂ 'ਚ ਹੋ ਗਈ ਮਹਿੰਗਾਈ। ਬੜੇ ਬੜੇ ਵਪਾਰੀ ਦੇਸ਼ ਨੂੰ ਲੁੱਟ ਕੇ ਭੱਜ ਰਹੇ ਆ, ਦੇਖੋ ਉਹਨਾਂ ਨੂੰ ਕੋਈ ਨਹੀਂ ਲੈ ਕੇ ਆ ਰਿਹਾ। ਇਹਨਾਂ ਕੋਲ ਮੁੱਦੇ ਕੀ ਆ? ਰਾਮ ਮੰਦਰ ਬਣਾਤਾ, ਮੁਸਲਮਾਨ ਬਣਾ, ਮੁਸਲਮਾਨ ਆ ਗਏ, ਇਹ ਫਲਾਣੇ ਨੇ ਹਮਲਾ ਕਰਤਾ। ਅਸੀਂ ਇਹ ਨਹੀਂ ਚਾਹੁੰਦੇ। ਯੂਥ ਨੂੰ ਰੋਜ਼ਗਾਰ ਦਿਓ। 5 ਕਿਲੋ ਰਾਸ਼ਨ ਦੇ ਕੇ ਯੂਥ ਨਹੀਂ ਚੱਲਣੀ, ਦੇਸ਼ ਨਹੀਂ ਚੱਲਣਾ ਹੈ। ਦੇਸ਼ ਨੂੰ ਭਿਖਾਰੀ ਨਾ ਬਣਾਓ, ਦੇਸ਼ ਨੂੰ ਰੋਜ਼ਗਾਰ ਦਿਓ।
ਜਿੱਥੇ ਇੱਕ ਪਾਸੇ Punjab ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਵੱਧਦਾ ਜਾ ਰਿਹਾ, ਉੱਥੇ ਦੂਜੇ ਪਾਸੇ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਸਰਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਲੋਕ ਲਗਾਤਾਰ ਹੁਣ ਆਪ ਤੇ ਉਮੀਦਵਾਰ ਜਿਹੜੇ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ ਔਰ ਆਪਣੇ ਮੁੱਦੇ ਵੀ ਦੱਸ ਰਹੇ ਨੇ। ਪਰ ਕਈ ਵਾਰ ਕੀ ਹੁੰਦਾ ਹੈ ਕਿ ਮੁੱਦੇ ਕੁਝ ਅਜਿਹੇ ਹੁੰਦੇ ਨੇ ਜੋ ਕਿ ਰਹਿ ਜਾਂਦੇ ਨੇ ਔਰ ਸਾਡੀ ਉਸ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਬੈਠ ਕੇ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ ਤੇ ਉਹਨਾਂ ਮੁੱਦਿਆਂ ਦੇ ਬਾਬਤ ਤੁਹਾਨੂੰ ਵੀ ਜਾਣੂ ਕਰਾਈਏ ਔਰ ਉਹਨਾਂ ਉਮੀਦਵਾਰਾਂ ਨੂੰ ਵੀ ਜਾਣੂ ਕਰਵਾਈਏ ਜੋ ਕਿ ਚੋਣ ਲੜ ਰਹੇ ਨੇ। ਅੱਜ ਅਸੀਂ ਨਵੇਂ ਸ਼ਹਿਰ ਦੇ ਇੱਕ ਬਾਜ਼ਾਰ ਦੇ ਵਿੱਚ ਆਏ ਹਾਂ ਔਰ ਉਹਨਾਂ ਬਾਜ਼ਾਰਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਮੁੱਦੇ ਕੀ ਕੀ ਨੇ ਔਰ ਲੋਕ ਕਿਹੜਾ ਮੁੱਦਿਆਂ ਦਾ ਹੱਲ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਚਾਹੁੰਦੇ ਨੇ। ਤਸਵੀਰਾਂ ਤੁਹਾਨੂੰ ਇੱਧਰ ਵੀ ਦਿਖਾ ਦੇਣਾ ਚਾਹੁੰਦੇ, ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਇੱਥੇ ਸਜੇ ਹੋਏ ਨੇ। ਇੱਧਰ ਬਾਜ਼ਾਰ ਦੇ ਵਿੱਚ ਕਿ ਬਾਈ ਜੀ ਨਾਲ ਜ਼ਰੂਰ ਗੱਲਬਾਤ ਕਰਾਂਗੇ, ਦੁਕਾਨ ਦੇ ਵਿੱਚ ਚੱਲਦੇ ਹਾਂ, ਵਪਾਰੀ ਨੇ ਔਰ ਵਪਾਰੀ ਹੀ ਕਹਿੰਦੇ ਨਾ ਜਿਹੜੇ ਲੋਕਾਂ ਨਾਲ ਬਹੁਤ ਜ਼ਿਆਦਾ ਗੱਲਬਾਤ ਕਰਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਚੋਣਾਂ ਆਉਣ ਵਾਲੀਆਂ ਨੇ ਹਨਾ, ਔਰ ਕੀ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਅਹਿਮ ਮੁੱਦੇ, ਖਾਸ ਕਰਕੇ ਜੇ ਮੈਂ ਨਵਾਂ ਸ਼ਹਿਰ ਦੀ ਗੱਲ ਕਰਾਂ ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਪੈਂਦਾ, ਸਭ ਤੋਂ ਅਹਿਮ ਮੁੱਦੇ ਕੀ ਨੇ ਖਾਸ ਕਰ ਇਸ ਇਲਾਕੇ ਦੇ ਜੇਕਰ ਗੱਲ ਕਰੀਏ?
ਮੁੱਦੇ ਤੁਸੀਂ ਦੇਖ ਲਓ ਜੀ ਕਿ ਰੇਲਵੇ ਰੋਡ ਤੇ ਜਾ ਕੇ ਦੇਖੋ ਕੀ ਹਾਲ ਹੈ, ਅੰਬੇਦਕਰ ਚੌਂਕ ਜਾ ਕੇ ਦੇਖੋ ਕੀ ਹਾਲ ਹੈ, ਐਡੇ ਐਡੇ ਟੋਏ ਆ, ਗੱਡੀਆਂ ਉੱਤੇ ਫਸੀਆਂ ਆ, ਰੋਜ਼ ਹੀ ਐਕਸੀਡੈਂਟ ਹੁੰਦੇ ਨੇ, ਕਿਸੇ ਦਾ ਧਿਆਨ ਹੀ ਨਹੀਂਗਾ। ਦੇਖੋ ਤੁਸੀਂ ਰੇਲਵੇ ਰੋਡ ਦਾ ਹਾਲ ਦੇਖੋ, ਉੱਥੇ ਕੋਈ ਆਪਣੀ ਨਵਾਂ ਸ਼ਹਿਰੀ ਪ੍ਰਾਈਵੇਟ ਸੁਸਾਇਟੀ ਆ ਗੁਰੂ ਰਾਮਦਾਸ, ਉਹ ਸੇਵਾ ਕਰ ਰਿਹਾ, ਦੇਖੋ ਉਹੀ ਉਹਨੂੰ ਬਣਾ ਰਹੇ ਆ। ਕਿਸੇ ਵੀ ਅਫਸਰ ਦਾ ਕਿਸੇ ਦਾ ਧਿਆਨ ਹੀ ਹੈ ਨਹੀਂ ਦੇਖੋ।
ਔਰ ਹਾਲਾਂਕਿ ਉਹ ਸਾਰੀ ਸੜਕ ਜਿਹੜੀ ਹੈ ਮੇਰੇ ਖਿਆਲ ਨਾਲ ਉਹ ਰੋਜ਼ ਚੱਲਣ ਵਾਲੀ ਸੜਕ ਹੈਗੀ ਹੈ, ਚੰਡੀਗੜ੍ਹ ਦੀ ਕਨੈਕਟੀਵਿਟੀ ਸਾਰੀ ਉਧਰੋਂ ਹੀ ਹੈ।
ਮੇਨ ਹਾਈਵੇ ਨਵੇਂ ਸ਼ਹਿਰ ਦਾ ਮੇਨ ਰੋਡ, ਜਿੱਥੋਂ ਦੇਖੋ ਹੁਸ਼ਿਆਰਪੁਰ ਤੋਂ ਲੋਕ ਆ ਰਹੇ ਆ, ਗੜ੍ਹਸ਼ੰਕਰ ਤੋਂ ਆ ਰਹੇ ਆ, ਬੰਗਾ ਨਵਾਂ ਸ਼ਹਿਰ ਤੋਂ ਆ ਰਹੇ ਆ, ਉੱਥੇ ਆ ਕੇ ਡਿੱਗ ਰਹੇ ਆ, ਮੇਨ ਚੌਂਕ 'ਚ ਗਿਰ ਰਹੇ ਆ। ਦੇਖੋ ਤੁਸੀਂ ਰੇਲਵੇ ਰੋਡ ਤੇ ਕਦੀ ਟਰੱਕ ਪਲਟਿਆ ਹੋਇਆ, ਕਦੀ ਕੁਛ ਹੋਇਆ ਹੋਇਆ, ਬੁਰਾ ਹਾਲ ਆ ਸ਼ਹਿਰ ਦਾ। ਕੋਈ ਦੇਖੋ ਸੁਧਾਰ ਹੀ ਨਹੀਂ ਕੁਛ, ਕੋਈ ਦੇਖ ਹੀ ਨਹੀਂ ਕੋਈ ਰਿਹਾ ਸਰਕਾਰ।
ਸ਼ਹਿਰ ਦੇ ਸੁਧਾਰ ਸਭ ਤੋਂ ਵੱਡਾ ਇਸ ਵੇਲੇ ਮੇਨ ਮੁੱਦਾ ਇੱਥੇ ਦਾ।
ਉਹ ਝਾੜੂ ਨੂੰ ਮਾੜਾ ਕਹੀ ਜਾਂਦੇ ਆ, ਝਾੜੂ ਵਾਲੇ ਦੂਸਰੇ ਨੂੰ ਮਾੜਾ ਕਹੀ ਜਾਂਦੇ ਆ, ਦੂਸਰੇ ਤੀਸਰੇ ਨੂੰ ਮਾੜਾ ਕਹੀ ਜਾਂਦੇ ਆ।
ਸੋ ਸਰਕਾਰਾਂ ਇੱਦਾਂ ਥੋੜ੍ਹੀ ਚੱਲਦੀਆਂ। ਤੁਸੀਂ ਬਾਹਰ ਜਾ ਕੇ ਦੇਖੋ ਫੋਰਨ ਦੇ ਵਿੱਚ।
ਪਰ ਕੀ ਲੱਗਦਾ ਕਿ ਇਸ ਵਾਰ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਦੀ ਆਵਾਜ਼ ਕੇਂਦਰ ਤੱਕ ਜਾਣੀ ਹੈ। ਕੀ ਲੱਗਦਾ ਕਿ ਨਵੇਂ ਸ਼ਹਿਰ ਦੀ ਕਿਹੜੀ ਆਵਾਜ਼ ਜਿਹੜੀ ਹੈ ਉਹ ਕੇਂਦਰ ਤੱਕ ਪਹੁੰਚਣੀ ਇਸ ਵਕਤ ਬੇਹੱਦ ਜ਼ਰੂਰੀ ਹੋਈ ਪਈ?
ਹਜੇ ਤਾਂ ਕੋਈ ਪਤਾ ਨਹੀਂ ਲੱਗ ਰਿਹਾ ਜੀ, ਦੁਨੀਆ ਡਬਲ ਮਾਈਂਡਡ ਹੋਈ ਹੋਈ ਹੈ। ਕੋਈ ਕਹਿ ਰਿਹਾ ਅਕਾਲੀਆਂ ਨੂੰ ਵੋਟ ਪਾਓ, ਕੋਈ ਕਹਿ ਰਿਹਾ ਜੀ ਅਕਾਲੀ ਵਧੀਆ ਹੈ, ਝਾੜੂ ਵਧੀਆ ਨਹੀਂ। ਪਰ ਝਾੜੂ ਵੀ ਦੇਖੋ ਕੰਮ ਕਰ ਰਹੇ ਆ, ਕਰਨ ਦਿਓ। ਮੈਂ ਕੋਈ ਪੋਲੀਟੀਕਲ ਪਾਰਟੀ ਦਾ ਨਹੀਂ ਗਾ, ਨਾ ਮੈਂ ਕੋਈ ਬੀਜੇਪੀ ਦਾ ਮੈਂਬਰ ਹਾਂ, ਮੈਂ ਤਾਂ ਦੁਕਾਨਦਾਰ ਹਾਂ ਜੀ। ਮੈਂ ਤਾਂ 1 ਰੁਪਇਆ GST ਬਚਾਊਂਗਾ ਤਾਂ ਮੈਨੂੰ ਫਾਂਸੀ ਲੱਗ ਜਾਣੀ ਹੈ। ਮੈਂ ਤਾਂ GST ਪੂਰਾ ਦਿੰਦਾ, ਪੂਰਾ ਦੇਣਾ ਪਏਗਾ ਮੈਨੂੰ, ਮੇਰਾ ਫਰਜ਼ ਵੀ ਆ। ਪਰ GST ਦੇ ਕੇ ਦੁਕਾਨਦਾਰ ਨੂੰ ਕੀ ਮਿਲਿਆ ਦੱਸੋ? ਕੋਈ ਸਾਡਾ ਮੈਡੀਕਲ ਦੇਖੋ ਹੈਗਾ, ਕੋਈ ਫ੍ਰੀ ਨਹੀਂ ਗਾ ਦੇਖੋ।
ਸੋ ਮਤਲਬ ਕਹਿ ਰਹੇ ਕਿ ਜਿਹੜੇ ਟੈਕਸਸ ਲੱਗ ਰਹੇ ਨੇ, ਉਹਨਾਂ ਦੁਕਾਨਦਾਰਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਹੈ ਨਾ?
ਸਾਨੂੰ ਤਾਂ ਇੱਕ 2 ਰੁਪਏ ਦਾ 2 ਰੁਪਏ ਦੱਸੋ ਸਾਨੂੰ ਕੀ ਦੇ ਰਹੇ ਆ? ਅਸੀਂ ਤਾਂ GST ਖੁੱਲ੍ਹ ਖੁੱਲ੍ਹ ਕੇ ਦੇ ਰਹੇ ਹਾਂ, ਦੇਣਾ ਵੀ ਚਾਹੀਦਾ, ਚਲੋ ਸਰਕਾਰ ਦਾ ਹੱਕ ਆ ਦੇਣਾ, ਪਰ ਸਾਨੂੰ ਵੀ ਕੁਝ ਦਿਓ ਨਾ।
ਜੀ, ਠੀਕ ਹੈ। ਸੋ ਵਪਾਰੀ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਤਾਂ ਭਰ ਭਰ ਕੇ GST ਭਰਦੇ ਪਏ ਆ, ਭਰ ਭਰ ਕੇ ਜਿਹੜਾ ਹੈ ਸਰਕਾਰਾਂ ਨੂੰ ਟੈਕਸ ਭਰਦੇ ਪਏ ਆ, ਪਰ ਕੀ ਇਹਨਾਂ ਟੈਕਸ ਭਰਿਆਂ ਦਾ ਕੋਈ ਫਾਇਦਾ ਜਿਹੜਾ ਇਹਨਾਂ ਵਪਾਰੀਆਂ ਨੂੰ ਹੋ ਰਿਹਾ? ਕੋਈ ਫਾਇਦਾ ਇਹਨਾਂ ਵਪਾਰੀਆਂ ਨੂੰ ਹੋ ਰਿਹਾ ਹੈ? ਉਹਨਾਂ ਨੂੰ ਕੋਈ ਫਾਇਦਾ ਮਿਲ ਪਾ ਰਿਹਾ? ਫਿਰ ਭਾਵੇਂ ਉਹ ਮੈਡੀਕਲ ਦੀ ਸਹੂਲਤ ਹੋਵੇ ਜਾਂ ਫਿਰ ਕੋਈ ਵੀ ਸਹੂਲਤ ਜਿਹੜੀ ਹੁੰਦੀ ਹੈ, ਉਹ ਸਹੂਲਤ ਹੋਵੇ, ਉਸ ਤੋਂ ਲੈ ਕੇ ਜਿਹੜਾ ਹੈ ਕੋਈ ਫਾਇਦਾ ਜਿਹੜਾ ਉਹ ਵਪਾਰੀਆਂ ਨੂੰ ਨਹੀਂ ਹੋ ਪਾ ਰਿਹਾ। ਇੱਧਰ ਵੀ ਇੱਕ ਬਾਈ ਜੀ ਬੈਠੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹਾਂਜੀ, ਹੁਕਮ।
ਵੋਟਾਂ ਦਾ ਸੀਜ਼ਨ ਆ ਗਿਆ ਹੋਇਆ ਔਰ ਵੋਟਾਂ ਹੁਣ ਪੈਣੀਆਂ ਨੇ। ਨਵੇਂ ਸ਼ਹਿਰ ਹਲਕੇ ਦੀ ਗੱਲ ਕਰੀਏ, ਮੁੱਦੇ ਕੀ ਨੇ ਜਿਹੜੇ ਖਾਸ ਕਰਕੇ ਜਿਹੜੇ ਉਹ ਕੇਂਦਰ ਤੱਕ ਪਹੁੰਚਣੇ ਇਸ ਵਕਤ ਬਹੁਤ ਜ਼ਰੂਰੀ ਹੋਏ ਹੋਏ ਨੇ? ਜੇ ਮੈਂ ਗੱਲ ਕਰਾਂ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਇਹ ਇਲਾਕਾ ਪੈਂਦਾ।
ਅੱਛਾ ਜੀ।
ਹਾਂਜੀ, ਮੁੱਦੇ ਕੀ ਨੇ ਜੀ?
ਬਾਕੀ ਕੋਈ ਸਮਝ ਨਹੀਂ ਆਉਂਦੀ ਜੀ, ਕਿੱਧਰ ਜਾਣਾ ਕੰਮ।
ਕੋਈ ਸਮਝ ਨਹੀਂ ਆ ਰਿਹਾ ਕਿੱਧਰ ਨੂੰ ਜਾਣਾ ਚਾਹੁੰਦਾ, ਮਤਲਬ ਲੋਕ ਕਨਫਿਊਜ਼ ਹੋਏ ਪਏ ਨੇ।
ਜੀ।
ਕੋਈ ਮੁੱਦਾ ਤਾਂ ਹੋਏਗਾ ਨਾ ਜਿਹੜਾ ਖਾਸ ਕਰਕੇ ਨਵਾਂ ਸ਼ਹਿਰ ਦਾ ਮੁੱਦਾ ਹੋਵੇ, ਕੋਈ ਮੁੱਦਾ ਹੋਵੇ ਨਵਾਂ ਸ਼ਹਿਰ ਦਾ।
ਹਾਂਜੀ। ਕੁਛ ਸਮਝ ਨਹੀਂ ਆਉਂਦੀ ਜੀ, ਕੀ ਬਣਨਾ ਮੌਕੇ ਤੇ।
ਹੂੰ ਹੂੰ ਠੀਕ ਹੈ।
ਹਜੇ ਤੱਕ।
ਕਹਿ ਰਹੇ ਨੇ ਕਿ ਸਮਝਣਾ ਬਹੁਤ ਜ਼ਰੂਰੀ ਹੈ ਔਰ ਸਮਝ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਕੀ ਕਹਿੰਦੀ ਹੈ ਜਨਤਾ? ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਦੁਕਾਨਦਾਰ ਇੱਕ ਐਸਾ ਇਨਸਾਨ ਹੁੰਦਾ ਜੋ ਕਿ ਜਨਤਾ ਨਾਲ ਬਹੁਤ ਜ਼ਿਆਦਾ ਵਿਚਰਦਾ। ਸੋ ਇੱਧਰ ਹੀ ਬਾਈ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਕਿੱਦਾਂ ਦੇਖੀਏ ਚੋਣਾਂ ਦਾ ਮੁੱਦਾ? ਚੋਣਾਂ ਆ ਗਿਆ, ਮੁੱਦਿਆਂ ਦੀ ਬੁਛਾਰ ਹੋ ਗਈ। ਕਹਿੰਦੇ ਕਿ ਹੁਣ ਸ਼੍ਰੀ ਅਨੰਦਪੁਰ ਸਾਹਿਬ 'ਚ ਪੈਂਦਾ ਹਲਕਾ ਨਵਾਂ ਸ਼ਹਿਰ, ਕਿਹੜੇ ਮੁੱਦੇ ਨੇ ਜਿਹੜੇ ਸਭ ਤੋਂ ਜ਼ਿਆਦਾ ਇਸ ਵਕਤ ਕਹਿ ਲਈਏ ਕਿ ਨਵਾਂ ਸ਼ਹਿਰ ਵਾਸੀਆਂ ਨੂੰ ਤੰਗ ਕਰ ਰਹੇ ਨੇ?
ਹਾਲੇ ਕੁਝ ਪਤਾ ਨਹੀਂ ਲੱਗਦਾ ਜੀ, ਸਹੀ ਗੱਲ।
ਹਾਂਜੀ, ਕੀ ਲੱਗਦਾ ਕਿ ਮੁੱਦੇ ਕੀ ਨੇ ਖਾਸ ਕਰਕੇ ਨਵੇਂ ਸ਼ਹਿਰ ਦੇ ਜੇਕਰ ਗੱਲ?
ਨਵੇਂ ਸ਼ਹਿਰ 'ਚ ਮੁੱਦੇ ਦੀ ਭਰਮਾਰ ਵਾ ਇੱਥੇ।
ਹੂੰ
ਅਸੀਂ ਬਾਹਲੀ ਦੂਰ ਕਾਹਨੂੰ ਜਾਣਾ, ਤੁਸੀਂ ਰੇਲਵੇ ਰੋਡ ਚੱਲ ਜਾਓ ਜੀ।
ਹੂੰ
ਬਣਦਾ ਬਾਅਦ 'ਚੋਂ ਆ ਜੀ, ਟੁੱਟਦਾ ਪਹਿਲਾਂ ਵਾ।
ਹੂੰ
ਇਹ ਹੁਣ ਦਾ ਮੁੱਦਾ ਨਹੀਂ, 20 ਸਾਲ ਤੋਂ ਮੁੱਦਾ ਚੱਲਦਾ ਆ ਰਿਹਾ ਵਾ।
ਹੂੰ
ਜਦੋਂ ਚੋਣਾਂ ਆਉਂਦੀਆਂ ਵਾ ਜੀ, ਕੁਛ ਨਹੀਂ ਕਰਦੇ, ਅਸੀਂ ਪੱਚ ਲਗਾ ਦਿੰਦੇ। ਪੱਚ ਉਹਨੂੰ ਸਮਝਦੇ ਨਾ ਤੁਸੀਂ, ਪੱਚ ਲਗਾ ਦਿੰਦੇ ਆ, ਬਸ ਵੋਟਾਂ ਲੰਘਦੀਆਂ ਵਾ, ਉਹ ਮੁੜ ਕੇ ਫੇਰ ਦੀ ਬਾਹਰ ਆ ਜਾਂਦੀਆਂ।
ਹਾਂ ਹਾਂ, ਸਮਝ ਗਿਆ, ਪੈਚ ਵਰਕ ਕਰ ਦਿੰਦੇ ਆ। ਹਾਂ। ਹੂੰ
ਉਹ ਸੜਕ ਯਾਦ ਆਉਂਦੀ ਸਿਰਫ ਇਹਨਾਂ ਨੂੰ ਚੋਣਾਂ ਵਕਤ ਜੀ, ਜਦੋਂ ਚੋਣਾਂ ਆਉਣੀਆਂ ਆਹ ਦੇਖ ਲਓ।
ਹੂੰ
ਨੈਕਸਟ ਅਗਲੇ ਮਹੀਨੇ ਚੋਣਾਂ ਵਾ ਜੀ, 15-20 ਦਿਨਾਂ ਤੱਕ ਉੱਥੇ ਪੱਚ ਲੱਗਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਆਈਓ ਕਵਰੇਜ ਕਰਿਓ ਉਹ ਚੀਜ਼ ਦੀ। ਇਸ ਕਰਕੇ ਇੱਥੇ ਸਿਰ ਕਿਸੇ ਨੂੰ ਕੁਛ ਨਹੀਂ ਦਿੰਦਾ ਸਰਕਾਰ ਨੂੰ, ਇਹ ਦਿੰਦਾ ਕਿ ਜਦੋਂ ਚੋਣ ਲੈਣੀ ਆ, ਕੋਈ ਨਾ ਕੋਈ ਐਜ਼ ਏ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਕੁਛ ਕਰ ਦਿਓ ਸ਼ਹਿਰ ਦੇ ਵਿੱਚ, ਜਿੰਨਾ ਕਿ ਲੋਕਾਂ ਦੀ ਅਟਰੈਕਸ਼ਨ ਪੈ ਜਾਵੇ ਉਹਨਾਂ ਵੱਲ।
ਨੌਜਵਾਨਾਂ ਦੇ ਕੀ ਮੁੱਦੇ ਨੇ ਖਾਸ ਕਰਕੇ ਇੱਥੇ ਨਵੇਂ ਸ਼ਹਿਰ ਦੀ ਗੱਲ ਕਰੀਏ ਤਾਂ, ਕਿਉਂਕਿ ਨੌਜਵਾਨ ਵੀ ਬਹੁਤ ਵੱਡਾ ਰੋਲ ਅਦਾ ਕਰਦੇ ਆ ਚੋਣਾਂ ਦੇ।
ਹਾਂਜੀ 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 ਨੌਜਵਾਨਾਂ ਦੀ ਇਹ ਹੈ ਜੀ, ਹੁਣ ਆਪਾਂ ਕਹੀਏ ਕਿ ਨੌਜਵਾਨੀ ਜੀ ਕਹਿੰਦੇ ਜੀ ਕੋਈ ਨਸ਼ੇ 'ਚ ਜਾ ਰਿਹਾ ਵਾ, ਹਨਾ, ਕਿਸੇ ਨੂੰ ਕੰਮ ਨਹੀਂ ਮਿਲ ਰਿਹਾ। ਐਵਰੀਥਿੰਗ ਇੱਦਾਂ ਦਾ ਕੁਛ ਨਹੀਂ ਹੈਗਾ ਇੱਥੇ, ਸਭ ਕੁਛ ਹੈਗਾ ਇੱਥੇ, ਬੰਦਾ ਕਰਨ ਜਾ। ਬਸ ਸਿਰਫ ਸਰਕਾਰਾਂ ਦੀ ਮਾੜੀ ਰਣਨੀਤੀਆਂ ਕਰਕੇ ਨਾ ਲੋਕੀ ਉਹ ਚੀਜ਼ ਨੂੰ ਉੱਤੋਂ ਵੀ ਅਵੇਲ ਨਹੀਂ ਕਰ ਰਹੇ, you know ਉੱਤੋਂ ਭੱਜਦੇ ਆ, ਠੀਕ ਹੈ ਨਾ।
ਅਵੇਲ ਨਹੀਂ ਕਰ ਪਾ ਰਹੇ
ਹੁਣ ਜੇ ਕੋਈ ਇਨਸਾਨ ਕੋਈ ਪੜ੍ਹਿਆ ਲਿਖਿਆ ਵਾ, ਉਹਨੂੰ ਇੱਥੇ ਉਹਦਾ ਰੋਜ਼ਗਾਰ ਨਹੀਂ ਮਿਲਣਾ, ਉਹਨੇ ਹਨਾ ਨਸ਼ੇ ਕਰਨੇ ਜਾਂ ਉਹਨੇ ਕੁਛ ਵੀ ਕਰਨਾ ਨਾ, ਲੁੱਟਾਂ ਖੋਹਾਂ ਕਰਨੀਆਂ। ਅਗਰ ਇਹੀ ਉਹਨੂੰ ਇੱਥੇ ਮੰਨ ਲਓ ਉਹਨੂੰ ਕੰਮ ਮਿਲੇ, ਅਗਲਾ ਕਿਉਂ ਬਾਹਰ ਜਾਵੇ?
ਠੀਕ ਹੈ, ਤੁਸੀਂ ਕੁਝ ਕਹਿ ਰਹੇ ਸੀ ਬਾਬਾ ਜੀ?
ਦੇਖੋ ਜੀ, ਦੁਨੀਆ ਪੜ੍ਹ ਪੜ੍ਹ ਕੇ ਸਾਰੇ ਬਾਹਰ ਜਾ ਰਹੀ, ਲੱਖਾਂ ਹਜ਼ਾਰਾਂ ਹਿਸਾਬ ਨਾਲ ਜਾ ਰਹੀ ਬਾਹਰ। ਇੱਕ ਬੰਦੇ ਦਾ 15-20 ਲੱਖ ਵੀ ਲੱਗਦਾ।
ਬਿਲਕੁਲ ਲੱਗਦਾ, ਆਰਾਮ ਨਾਲ ਲੱਗਦਾ।
ਘੱਟੋ ਘੱਟ ਆ ਐਵਰੇਜ ਕਰੋੜਾਂ ਰੁਪਈਆ, ਅਰਬਾਂ ਰੁਪਈਆ ਸਭ ਕੁਝ ਜਾ ਰਿਹਾ, ਕੁੜੀਆਂ ਮੁੰਡੇ ਬਾਹਰ ਜਾ ਰਹੇ ਟਾਈਮ ਜਿਹੜੇ ਪੜ੍ਹਾਈ ਦੇ ਬੇਸ 'ਤੇ।
ਹਾਂ,
ਬਸ ਇੰਨੀ ਗੱਲ।
ਕਹਿ ਰਹੇ ਨੇ ਪੜ੍ਹਾਈਆਂ ਹੋ ਰਹੀਆਂ ਨੇ, ਮੁੱਦੇ ਬਹੁਤ ਨੇ, ਕਹਿੰਦੇ ਨੌਕਰੀਆਂ ਨਹੀਂ ਲੋਕਾਂ ਨੂੰ ਮਿਲ ਰਹੀਆਂ, ਯਾਨੀ ਕਿ ਬੇਰੋਜ਼ਗਾਰੀ ਦਾ ਮੁੱਦਾ, ਨੌਜਵਾਨਾਂ ਦਾ ਬੇਰੋਜ਼ਗਾਰੀ ਦਾ ਮੁੱਦਾ। ਬਾਈ ਜੀ, ਕੀ ਨਾਂ ਜੀ ਆਪਣਾ?
ਅਜੇ ਕੁਮਾਰ।
ਅਜੇ ਕੁਮਾਰ ਜੀ, ਕਿੱਥੇ ਰਹਿਣ ਵਾਲੇ ਹੋ ਔਰ ਨਵੇਂ ਸ਼ਹਿਰ ਦੇ ਰਹਿਣ ਵਾਲੇ ਹੋ? ਮੁੱਦੇ ਕੀ ਸਮਝਦੇ ਹੋ ਖਾਸ ਕਰਕੇ ਨਵੇਂ ਸ਼ਹਿਰ ਦੇ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਪੈ ਰਿਹਾ ਔਰ ਹੁਣ ਉਹ ਜਿਹੜੇ ਮੁੱਦੇ ਹੋਣਗੇ ਉਹ ਕੇਂਦਰ ਤੱਕ ਚੱਕੇ ਜਾਣੇ ਨੇ, ਮੁੱਦੇ ਕੀ ਸਮਝਦੇ ਹੋ ਉੱਥੇ ਦੇ?
ਹਾਂਜੀ। ਮੁੱਦੇ ਜੋ ਮਰਜ਼ੀ ਕਰ ਲਓ, ਕੰਮ ਤਾਂ ਹੋਣੇ ਨਹੀਂ ਭਾਜੀ ਕਿਸੇ ਦੇ, ਨਾ ਹੁੰਦੇ ਆ।
ਹੂੰ ਹੂੰ
ਮੈਂ ਵੋਟਾਂ ਵੇਲੇ ਆਣਾ, ਉਸ ਤੋਂ ਬਾਅਦ ਕਿਸੇ ਨੇ ਨਹੀਂ ਆਣਾ ਹੈਗਾ।
ਹੂੰ ਮਤਲਬ ਵੋਟਾਂ ਵੇਲੇ ਇਹਨਾਂ ਨੇ ਮੁੱਦੇ ਪੁੱਛਣੇ ਸਾਰਿਆਂ ਨੇ ਆ ਕੇ।
ਫੜਨੇ ਇਹਨਾਂ ਨੇ, ਪੈਰ ਵੀ ਫੜਨੇ, ਉਸ ਤੋਂ ਬਾਅਦ ਤੁਹਾਨੂੰ ਉਹਨਾਂ ਨੇ ਮਤਲਬ ਸ਼ਕਲ ਨਹੀਂ ਦਿਖਾਣੀ। ਮੈਂ ਵੋਟਾਂ
ਪਰ ਫੇਰ ਵੀ ਕੋਈ ਇਦਾਂ ਦਾ ਮੁੱਦਾ ਜਿਹੜਾ ਖਾਸ ਕਰਕੇ ਜਿਹੜਾ ਕਹਿੰਦੇ ਹੋ ਕਿ ਕੰਮ ਜਿਹੜਾ ਉਹ ਬਹੁਤ ਲੰਬੇ ਸਮੇਂ ਤੋਂ ਪੈਂਡਿੰਗ ਪਿਆ, ਉਹ ਕੇਂਦਰ ਵੱਲੋਂ ਜਿਹੜਾ ਹੋਣਾ ਚਾਹੀਦਾ ਸੀਗਾ, ਉਸ ਦਾ ਕੰਮ ਨਹੀਂ ਹੋਇਆ।
ਇਸ ਬਾਰੇ।
ਹਾਂਜੀ, ਕੋਈ ਤੁਹਾਨੂੰ ਕੀ ਲੱਗਦਾ ਕੋਈ ਇਦਾਂ ਦੇ ਮੁੱਦੇ ਜਿਹੜੇ ਖਾਸ ਕਰ ਨਵੇਂ ਸ਼ਹਿਰ ਦੇ ਹੋਣ?
ਮੁੱਦਾ ਸਰ ਇਹ ਸੀ ਵੀ ਇੱਥੇ ਪਾਸਪੋਰਟ ਆਫਿਸ ਬਣਨਾ ਚਾਹੀਦਾ ਸੀ, ਕਿਉਂਕਿ ਮੇਨ ਜਿਹੜੀ ਹੱਬ ਹੈਗੀ ਹੈ ਇੱਥੋਂ ਨਵਾਂਸ਼ਹਿਰ ਦੁਆਬਾ ਦੀ, ਕਾਫੀ ਏਰੀਆ ਇੱਥੋਂ ਬਾਹਰ ਗਿਆ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਜਦੋਂ ਪਾਸਪੋਰਟ ਅਪਲਾਈ ਕਰਨਾ ਹੁੰਦਾ, ਜਲੰਧਰ ਜਾਣਾ ਪੈਂਦਾ। ਅਤੇ ਇਸ ਕਰਕੇ ਇੱਥੇ ਜ਼ਰੂਰੀ ਸਭ ਤੋਂ ਵਧੀਆ ਉਹ ਹੈਗਾ ਸੀ ਕੇਂਦਰ ਦਾ। ਪਿੱਛੇ ਹੀ ਸੁਣਿਆ ਜੀ ਪਾਸ ਵੀ ਹੋਇਆ ਵੇ, ਨਹੀਂ ਹੋਇਆ, ਉਹ ਕਾਗਜ਼ਾਂ ਵਿੱਚ ਪਾਸ ਹੋਇਆ, ਇੱਥੇ ਨਹੀਂ ਹੋਇਆ ਪਰ ਅਤੇ ਬਾਕੀ।
ਠੀਕ ਹੈ, ਮਤਲਬ ਪਾਸਪੋਰਟਸ ਨੂੰ ਜਿਹੜਾ, ਕਿਉਂਕਿ ਇੱਕ ਦੁਆਬਾ ਹੱਬ ਜਿਹੜਾ ਇਹ NRI ਹੱਬ ਵੀ ਬਹੁਤ ਹੈਗੀ ਹੈ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਕਹਿ ਰਹੇ ਨੇ ਕਿ ਪਾਸਪੋਰਟ ਜਿਹੜਾ ਦਫ਼ਤਰ ਇੱਥੇ ਹੋਣਾ ਚਾਹੀਦਾ। ਇੱਧਰ ਵੀ ਸਾਹਿਬ ਖੜੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਸਰ, ਕੀ ਲੱਗਦਾ ਹੈ ਕਿ ਨਵੇਂ ਸ਼ਹਿਰ ਦੇ ਮੁੱਦੇ ਕਿਹੜੇ ਨੇ ਜਿਹੜੇ ਜੀ ਕੇਂਦਰ ਦੇ ਹੱਥੋਂ ਸੋਲਵ ਹੋਣੇ ਬਹੁਤ ਜ਼ਰੂਰੀ ਨੇ ਅੱਜ ਦੀ ਡੇਟ?
ਇੱਕ ਤਾਂ ਜਿਹੜੀ ਰੇਲਵੇ ਆ, ਨਵਾਂਸ਼ਹਿਰ ਦੇ ਵਿੱਚ ਰੇਲ ਸਿਰਫ Punjab ਤੱਕ ਲਿਮਟ ਹੈ, ਇੱਧਰ ਚੰਡੀਗੜ੍ਹ ਸਾਈਡ ਨੂੰ ਕੋਈ ਰੋਡ ਨਹੀਂ। ਜਿੱਦਾਂ ਦਿੱਲੀ ਤੱਕ ਜਾਣਾ ਹੋਵੇ, ਨਹੀਂ ਰੇਲਵੇ ਸਿਸਟਮ ਹੈ ਨਹੀਂ, ਉਹ ਵੀ ਹੋਣਾ ਚਾਹੀਦਾ, ਐਕਸਟੈਂਡ ਹੋਣੀ ਚਾਹੀਦੀ ਹੈ ਰੇਲਵੇ ਲਾਈਨ। ਬਾਕੀ ਹੋਰ ਕਿਸਾਨਾਂ ਦੇ ਮੁੱਦੇ ਬੜੇ ਹੈਗੇ ਆ, ਕਾਫੀ ਮੁੱਦੇ ਨੇ ਜਿਹੜੇ ਨਹੀਂ ਸੈਂਟਰ ਗੌਰਮੈਂਟ।
ਕਿਉਂਕਿ ਨਵਾਂ ਸ਼ਹਿਰ ਮੈਂ ਜਿੱਥੇ ਦੇਖਿਆ NRI belt ਵੀ ਹੈਗੀ, ਉੱਥੇ ਕਿਸਾਨੀ ਦੀ ਵੀ ਬਹੁਤ ਵੱਡੀ ਬੈਲਟ ਹੈ।
ਕਿਸਾਨੀ ਦੀ ਵੀ ਬਹੁਤ ਵੱਡੀ, ਔਰ ਪਿਛਲੇ ਕਈ ਸਾਲਾਂ ਤੋਂ ਸੈਂਟਰ ਗੌਰਮੈਂਟ ਨੇ ਕੋਈ ਕੁਛ ਨਹੀਂ ਹੈਲਪ ਕੀਤੀ Punjab ਦੀ, ਬਹੁਤ ਪਿੱਛੇ ਆ ਅਸੀਂ, ਤਰੱਕੀ ਕਰਨ ਦੀ ਬਜਾਏ ਪਿੱਛੇ ਆ ਰਹੇ ਹਾਂ ਦਿਨੋਂ ਦਿਨ।
ਠੀਕ ਹੈ, ਸੋ ਕਹਿ ਰਹੇ ਨੇ ਕਿ ਰੇਲ ਰੂਟ ਜਿਹੜਾ ਖਾਸ ਕਰਕੇ ਨਵੇਂ ਸ਼ਹਿਰ ਦਾ ਜਿਹੜਾ ਰੇਲ ਰੂਟ ਹੈ ਉਹ ਬਹੁਤ ਸੀਮਿਤ ਹੈਗਾ। ਜੇਕਰ ਕੁਝ ਵੀ ਕਰਨਾ ਤਾਂ ਉਸ ਨੂੰ ਲੈ ਕੇ ਜਿਹੜਾ ਤੁਹਾਨੂੰ ਪਹਿਲੇ ਜਲੰਧਰ ਜਾਣਾ ਪਏਗਾ। ਕੋਈ ਤੁਸੀਂ ਪਾਸਪੋਰਟ ਬਣਵਾਉਣਾ ਤਾਂ ਤੁਹਾਨੂੰ ਪਾਸਪੋਰਟ ਬਣਵਾਉਣ ਲਈ ਵੀ ਜਿਹੜਾ ਪਹਿਲੇ ਜਲੰਧਰ ਜਾਣਾ ਪਏਗਾ, ਤਾਂ ਹੀ ਤੁਸੀਂ ਜਿਹੜਾ ਆਪਣਾ ਪਾਸਪੋਰਟ ਬਣਵਾ ਸਕਦੇ ਹੋ। ਅੱਗੇ ਚੱਲਦੇ ਹਾਂ, ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦਾ ਨਾਮ ਹੈ ਔਰ ਜਨਤਾ ਦੇ ਵਿੱਚ ਹੀ ਅਸੀਂ ਅੱਜ ਵਿਚਰ ਰਹੇ ਹਾਂ, ਜਨਤਾ ਨਾਲ ਹੀ ਗੱਲਬਾਤ ਕਰਾਂਗੇ। ਇੱਧਰ ਵੀ ਕੁਝ ਨੌਜਵਾਨ ਖੜੇ ਨੇ, ਖਾਸ ਕਰਕੇ ਕਿਉਂਕਿ ਨੌਜਵਾਨ ਤਾਕਤ ਰੱਖਦੇ ਨੇ। ਬਾਈ, ਕੀ ਨਾਂ ਜੀ ਆਪਣਾ?
ਰਾਹਤ।
ਰਾਹਤ ਬਾਈ, ਕਿੱਦਾਂ ਦੇਖਦੇ ਹੋ, ਖਾਸ ਕਰ ਨਵੇਂ ਸ਼ਹਿਰ ਦੀਆਂ ਪ੍ਰੋਬਲਮਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਚੋਣਾਂ ਆ ਗਈਆਂ ਨੇ, ਉਮੀਦਵਾਰਾਂ ਨੇ ਤੁਹਾਡੇ ਕੋਲ ਆਉਣਾ, ਵੋਟਾਂ ਮੰਗਣੀਆਂ ਨੇ, ਉਹਨਾਂ ਨੂੰ ਤੁਸੀਂ ਮੁੱਦੇ ਵੀ ਦੱਸਣੇ ਨੇ। ਮੁੱਦੇ ਕੀ ਨੇ ਖਾਸ ਕਰਕੇ ਨੌਜਵਾਨਾਂ ਦੇ ਕੀ ਮੁੱਦੇ ਨੇ ਇੱਥੇ?
ਜੋਬਸ ਵਗੈਰਾ ਨਹੀਂ ਹੈ, ਕੰਮ ਕੁੰਮ ਨਹੀਂ ਹੈਗਾ ਲੋਕਾਂ ਦੇ। ਕੰਮ ਕੁੰਮ ਤਾਂ ਚਾਹੀਦਾ ਹੀ ਹੈ।
ਨੌਕਰੀਆਂ ਦਾ ਇੱਥੇ ਕਾਫੀ ਘਾਟਾ ਹੈਗਾ।
ਬਹੁਤ ਘੱਟ ਹੈ, ਕੰਮ ਦਾ ਵੀ ਬਹੁਤ ਘੱਟ ਹੈ।
ਤੇ ਨੌਜਵਾਨ ਅਮੂਮਨ ਨੌਕਰੀ ਜੇ ਉਹਨਾਂ ਨੂੰ ਨਹੀਂ ਲੱਭਦੀ, ਕੀ ਕਰਦੇ ਨੇ, ਕਿੱਧਰ ਨੂੰ ਜਾਂਦੇ ਨੇ? ਖਾਸ ਕਰ ਕੋਈ ਹੈ ਇੱਥੇ ਕੋਈ ਇੱਧਰ?
ਅਸੀਂ ਤਾਂ ਨਸ਼ੇ ਦੇ ਉਹਨੂੰ ਜਾਂਦੇ।
ਬਾਹਰ ਦੇ ਹੀ ਉਹ ਦੇਖਦੇ ਰਾਹ, ਉਹ ਤੋਂ ਇੱਥੇ ਨਹੀਂ ਕੋਈ ਕੰਮ ਧੰਦਾ ਹੈ, ਫਿਰ ਤੋਂ ਬਾਹਰ ਦੇ ਹੀ ਪਕੜਦੇ ਆਪਣਾ।
ਬਾਹਰ ਨੂੰ ਚੱਲ ਜਾਂਦੇ, ਲੱਖਾਂ ਰੁਪਈਆ ਲਾ ਕੇ ਬਾਹਰ ਨੂੰ ਚੱਲ ਜਾਂਦੇ ਹਨਾ।
20-25 ਲੱਖ ਰੁਪਏ ਲਾ ਕੇ ਬਾਹਰ ਦੇ ਬਣਾਉਂਦੇ ਆਪਣਾ ਹਿਸਾਬ ਕਿਤਾਬ। ਨਹੀਂ ਤਾਂ ਆਪਣੇ ਇੰਡੀਆ ਦੇ ਵਿੱਚ ਰਹੇ, Punjab 'ਚ ਰਹੇ, ਆਪਣਾ ਇੰਡੀਆ ਵੀ ਤਰੱਕੀ ਕਰੂਗਾ, Punjab ਵੀ ਤਰੱਕੀ ਕਰੂਗਾ। ਉਹ ਹੈ ਹੀ ਨਹੀਂ ਹਿਸਾਬ ਇੱਥੇ।
ਠੀਕ ਹੈ, ਕਹਿ ਰਹੇ ਨੇ ਕਿ ਨੌਜਵਾਨ ਜਿਹੜੇ ਨੇ ਉਹ ਬਾਹਰਲੇ ਮੁਲਕਾਂ ਨੂੰ ਜ਼ਿਆਦਾ ਜਾ ਰਹੇ ਨੇ, ਬਾਹਰਲੇ ਮੁਲਕਾਂ ਜਾ ਕੇ ਆਪਣਾ ਕਰੀਅਰ ਲੱਭਦੇ ਨੇ। ਹੁਣ ਅੱਗੇ ਚੱਲਦੇ ਹਾਂ, ਕੀ ਕਹਿੰਦੀ ਹੈ ਜਨਤਾ, ਲਗਾਤਾਰ ਜਾਰੀ ਹੈ ਔਰ ਜਨਤਾ ਤੋਂ ਅਸੀਂ ਪੁੱਛਾਂਗੇ ਕਿ ਮੁੱਦੇ ਕੀ ਨੇ ਖਾਸ ਕਰਕੇ ਨਵੇਂ ਸ਼ਹਿਰ ਦੇ ਜਾਂ ਫਿਰ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ। ਕੀ ਕਹਿੰਦੀ ਹੈ ਜਨਤਾ? ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜਨਤਾ ਇੱਥੇ ਬੈਠੀ ਹੋਈ ਹੈ, ਕਿੰਨੇ ਸਾਰੇ ਲੋਕ ਇੱਥੇ ਬੈਠੇ ਔਰ ਮੈਕਸਿਮਮ ਲੋਕ ਇਹਨਾਂ ਚੋਂ ਵਪਾਰੀ ਨੇ। ਨਮਸਕਾਰ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਪ੍ਰੇਮ ਕੁਮਾਰ।
ਪ੍ਰੇਮ ਕੁਮਾਰ ਜੀ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ ਜਾਂ ਨਵਾਂ ਸ਼ਹਿਰ ਹਲਕੇ ਦੀ ਗੱਲ ਕਰੀਏ, ਚੋਣਾਂ ਆਉਣ ਵਾਲੀਆਂ ਨੇ, ਮੁੱਦੇ ਬਹੁਤ ਸਾਰੇ ਉੱਠਣੇ ਨੇ। ਸਭ ਤੋਂ ਖਾਸ ਮੁੱਦਾ ਕੀ ਹੈ ਇੱਥੇ ਜੇਕਰ ਨਵਾਂ ਸ਼ਹਿਰ ਹਲਕੇ ਦੀ ਮੈਂ ਗੱਲ ਕਰਾਂ ਤਾਂ?
ਇੰਡਸਟਰੀ ਘੱਟ ਹੈ, ਕਿਉਂ ਉੱਪਰ ਕਸਟਮ ਓਨਲੀ ਪੇਂਡੂ ਗਾਹਕ ਦੇ ਉੱਪਰ ਬੈਠੀ ਮਾਰਕੀਟ। ਪੇਂਡੂ ਗਾਹਕ ਨਾ ਹੋਵੇ ਤਾਂ ਕਸਟਮ ਨਹੀਂ ਹੋਵੇਗਾ। ਇੰਡਸਟਰੀ ਚਾਹੀਦੀ ਮੇਨ।
ਮਤਲਬ ਇੰਡਸਟਰੀ ਚਾਹੀਦੀ ਹੈ ਤਾਂ ਕਿ ਨਵੇਂ ਸ਼ਹਿਰ ਦੇ ਨੌਜਵਾਨਾਂ ਨੂੰ ਨੌਕਰੀ ਮਿਲੇ, ਇੱਥੇ ਦੇ ਲੋਕਾਂ ਨੂੰ ਨੌਕਰੀ ਮਿਲੇ, ਤਾਂ ਕਿ ਮਾਰਕੀਟ ਵੀ ਚੱਲੇ, ਹੈ ਨਾ?
ਹਾਂ, ਤਾਂ ਠੀਕ ਰਹੇਗਾ।
ਸੋ ਕਹਿੰਦੇ ਨੇ ਇੰਡਸਟਰੀ ਬਹੁਤ ਜ਼ਿਆਦਾ ਬੇਹੱਦ ਜ਼ਰੂਰੀ ਹੈ। ਇੱਧਰ ਵੀ ਇੱਕ ਬਾਈ ਜੀ ਬੈਠੇ। ਸਰ, ਕੀ ਨਾਂ ਜੀ ਤੁਹਾਡਾ?
ਭਾਨੂ।
ਭਾਨੂ ਜੀ, ਇੱਕ ਤਾਂ ਇਹਨਾਂ ਨੇ ਚਲੋ ਇੰਡਸਟਰੀ ਦਾ ਮੁੱਦਾ ਦੱਸ ਦਿੱਤਾ, ਨਵੇਂ ਸ਼ਹਿਰ ਦੇ ਹੋਰ ਕਿਹੜੇ ਸਭ ਤੋਂ ਵੱਡੇ ਮੁੱਦੇ ਨੇ ਖਾਸ ਕਰਕੇ?
ਮੁੱਦੇ ਭਾਜੀ ਹੁਣ ਇੱਦਾਂ ਤਾਂ ਕਈ ਹੈ, ਜਿਹੜੇ ਮਰਜ਼ੀ ਗਿਣ ਲਓ। ਤੁਹਾਨੂੰ ਲੱਗ ਰਿਹਾ ਕੋਈ ਨਵਾਂ ਸ਼ਹਿਰ ਹੈਗਾ ਕੋਈ? ਇਹਦੇ ਲੱਗ ਰਿਹਾ ਸ਼ਹਿਰ ਪਿੰਡ ਹੀ ਹੈ ਇਹ। ਕੋਈ ਕੁਝ ਹੋਇਆ ਇੱਥੇ ਅੱਜ ਤੱਕ? ਨਹੀਂ ਹੋਇਆ। ਇਹ ਵੀ ਡਿਸਟ੍ਰਿਕਟ ਬਣਾਤਾ ਇਹਨੂੰ, ਡਿਸਟ੍ਰਿਕਟ ਕਹਿਣ ਵਾਲਾ ਸ਼ਹਿਰ ਤਾਂ ਹੈ ਨਹੀਂਗਾ ਨਾ ਇਹ।
ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਮੇਰੇ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਹੋਇਆ, ਹੈ ਹੀ ਨਹੀਂ। ਮੈਂ ਤਾਂ ਇਹਨੂੰ ਸ਼ਹਿਰ ਹੀ ਨਹੀਂ ਸਮਝਦਾ, ਇੱਕ ਪਿੰਡ ਹੀ ਸਮਝਦਾ। ਠੀਕ ਹੈ।
ਕੀ ਤੁਹਾਡੇ ਹਿਸਾਬ ਨਾਲ ਫਿਰ ਕੀ ਕੀ ਸਹੂਲਤਾਂ ਜਿਹੜੀਆਂ ਨੇ ਉਹ ਬੇਹੱਦ ਜ਼ਰੂਰੀ ਨੇ ਜੇਕਰ ਇਹਨੂੰ ਪਿੰਡ ਤੋਂ ਸ਼ਹਿਰ ਕਹਾਣਾ ਹੋਵੇ ਤਾਂ?
ਉਹ ਭਾਜੀ, ਉਹ ਤਾਂ ਇੰਡਸਟਰੀ ਤਾਂ ਹੈਗੀ ਹੈਗੀ, ਜਿੱਦਾਂ ਉਹਨਾਂ ਨੇ ਕਿਹਾ ਹੀ ਆ, ਠੀਕ ਹੈ ਨਾ। ਬਾਕੀ ਉਹ ਉੱਥੇ ਹਜੇ ਤਾਂ ਕੋਈ ਸਾਡੇ ਇੱਥੇ ਸ਼ਹਿਰ ਦਾ ਹਜੇ ਪੱਕਾ ਪ੍ਰਧਾਨ ਹੀ ਹੈ ਨਹੀਂ ਕੋਈ ਜਿਹਨੂੰ ਕਹਿ ਸਕੀਏ। ਪ੍ਰਧਾਨ ਤਾਂ ਹੈ ਨਹੀਂ ਨਾ, ਆਪਣੀ ਕਮੇਟੀ ਘਰ ਖਾਲੀ ਪਈ ਆ, ਕੋਈ ਪ੍ਰਧਾਨ ਹੀ ਨਹੀਂ ਹੈਗਾ ਜੀ ਇੱਥੇ। ਬਸ ਸਭ ਆਪਣਾ ਆਪਣਾ ਲੱਗੇ ਹੋਏ ਆ, ਲੜੀ ਜਾਂਦੇ ਆਪਸ 'ਚ, ਕੁਛ ਨਹੀਂ ਹੈਗਾ।
ਕਮੇਟੀ ਬਣ ਰਹੀ ਹੈ, ਨਾ ਕੁਛ ਬਣ ਰਿਹਾ, ਨਾ ਡਿਵੈਲਪਮੈਂਟ ਹੋ ਰਹੀ ਹੈ ਨਾ।
ਅਸੀਂ ਬੈਠੇ ਆਪਣਾ, ਅਸੀਂ ਇਹ ਤਾਂ ਹੀ ਤਾਂ ਸੋਚੀ ਜਾਂਦੇ ਕਿਆ ਕਹੀਏ ਕਿਸੇ ਨੂੰ।
ਤੁਸੀਂ ਕੁਝ ਗੱਲ ਕਹਿ ਰਹੇ ਸੀਗੇ, ਕੀ ਕਹਿ ਰਹੇ ਸੀਗੇ? ਖਾਸ ਕਰਕੇ ਜੇ ਬਾਹਰਲੇ ਜਾਣ ਵਾਲੇ ਕੀ ਗੱਲ ਕਹਿ ਰਹੇ ਸੀਗੇ?
ਜਿਹੜਾ ਆਮ ਬੱਚਾ ਕੋਈ ਪੜ੍ਹਦਾ ਵੀ ਹੈ, ਉਹ ਤਾਂ ਟੋਟਲੀ ਬਾਹਰ ਜਾ ਰਿਹਾ। ਇੱਥੇ ਓਲੀ ਖਾਲੀ ਹੋ ਜਾ ਰਿਹਾ, ਨਵਾਂਸ਼ਹਿਰ ਖਾਲੀ ਹੋ ਜਾਏਗਾ।
ਠੀਕ ਹੈ, ਤੇ ਕਹਿੰਦੇ ਨੇ ਕਿ ਨਵਾਂ ਸ਼ਹਿਰ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਨਵੇਂ ਸ਼ਹਿਰ ਦੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਬੇਰੋਜ਼ਗਾਰੀ, ਇੱਥੇ ਰੋਜ਼ਗਾਰ ਦੇ ਘੱਟ ਮੌਕੇ ਹੋਣਾ। ਇੱਧਰ ਬਾਈ ਜੀ ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਪੰਕਜ ਭਾਟੀਆ ਜੀ।
ਪਾਟੀਆ ਜੀ, ਕਿੱਦਾਂ ਦੇਖਦੇ ਹੋ, ਕਿਉਂਕਿ ਹੁਣ ਚੋਣਾਂ ਆ ਗਈ ਹੈ ਹਨਾ, ਔਰ ਸਾਰੇ ਉਮੀਦਵਾਰਾਂ ਨੇ ਤੁਹਾਡੇ ਕੋਲ ਆ ਕੇ ਵੋਟਾਂ ਮੰਗਣੀਆਂ ਨੇ, ਉਮੀਦਵਾਰ ਆਣਗੇ, ਉਹਨਾਂ ਦੇ ਗਾਹਾਂ ਬੰਦੇ ਆਉਣਗੇ, ਡੋਰ ਟੂ ਡੋਰ ਹੋਏਗਾ, ਪਰ ਮੁੱਦੇ ਕਿਹੜੇ ਨੇ ਖਾਸ ਕਰਕੇ ਜਿਨ੍ਹਾਂ ਦੇ ਉੱਤੇ ਇਸ ਵੇਲੇ ਵੋਟ ਜਿਹੜੀ ਹੈ ਉਹ ਖਾਸ ਕਰ ਪੈਣੀ ਜਿਹੜੀ ਹੈ ਉਹ ਲਾਜ਼ਮੀ ਹੈ? ਕਹਿੰਦੇ ਕਿ ਹਾਂਜੀ, ਆਹ ਮੁੱਦੇ ਸੋਲਵ ਕਰੋਗੇ ਤਾਂ ਵੋਟ ਪਏਗੀ।
ਹਾਂਜੀ, ਮੁੱਦੇ ਤੇ ਇਹੀ ਹੈਗੇ ਆ, ਦੇਖੋ ਤੁਸੀਂ ਮਾਰਕੀਟ ਦਾ ਹਾਲ ਦੇਖੋ, ਬੇਰੋਜ਼ਗਾਰੀ ਹੋਈ ਇਸ ਟਾਈਮ ਵਧੀ ਪਈ ਜ਼ਿਆਦਾ, ਕੰਮ ਕਾਰ ਹੈ ਨਹੀਂ, ਹਰੇਕ ਦੁਕਾਨਦਾਰ ਦੇਖੋ ਵਿਹਲੇ ਬੈਠੇ ਆ, ਇਹੀ ਸਮੱਸਿਆ ਹੈ। ਮਹਿੰਗਾਈ ਘਟੇਗੀ, ਚਲੋ ਹਰੇਕ ਦੀ ਜੇਬ 'ਚ ਪੈਸੇ ਹੋਣਗੇ ਤੇ ਦੋ ਪੈਸੇ ਹਰੇਕ ਕੋ ਖਰਚਣ ਮਾਰਕੀਟ ਆਏਗਾ। ਇੱਕ ਹਰੇਕ ਚੀਜ਼ ਦੀ ਮਹਿੰਗਾਈ ਦੀ ਮਾਰ ਹੈ।
ਤੇ ਮਹਿੰਗਾਈ ਦਾ ਕਾਰਨ ਕੀ ਸਮਝਦੇ ਹੋ ਕਿ ਇੰਨੀ ਮਹਿੰਗਾਈ ਵਧੀ ਕਿਉਂ ਹੈ? ਕੁਛ ਉਹਦਾ ਕਾਰਨ ਸਮਝਦੇ ਹੋ?
ਕੋਈ ਇਹਦੇ ਸਰਕਾਰਾਂ ਦੇ ਹੱਥ ਵੱਸ ਹੈ ਸਾਰਾ ਕੁਝ, ਇਹ ਤਾਂ ਸਰਕਾਰਾਂ ਦੇ ਹੱਥ ਵੱਸ ਹੈ, ਕੀ ਕਰ ਸਕਦੀਆਂ ਉਹ।
ਕਹਿੰਦੇ ਨੇ ਸਰਕਾਰੀ ਦਰਬਾਰੇ ਦੇ ਉੱਤੇ ਜਿਹੜਾ ਡਿਪੈਂਡੈਂਟ। ਮਾਰਕੀਟ 'ਚ ਨਵੇਂ ਸ਼ਹਿਰ ਦੀ ਘੁੰਮ ਰਹੇ ਸੀ ਤਾਂ ਕੁਝ ਸੱਜਣ ਸਾਡੇ ਨਾਲ ਮਿਲੇ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ। ਅਸੀਂ ਸੋਚਿਆ ਚਲੋ ਕਹਿੰਦੇ ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਹੋ ਰਿਹਾ, ਕਹਿੰਦੇ ਚਲੋ ਜਨਤਾ ਦੀ ਗੱਲ ਹੀ ਕਰਦੇ ਆ। ਸੋ ਜਨਤਾ ਦੇ ਵਿੱਚ ਆ ਕੁਝ ਚਿਹਰੇ ਨਵੇਂ ਸ਼ਹਿਰ ਦੇ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬਾਈ ਨਾਲ ਗੱਲ ਕਰਦੇ ਹਾਂ। ਅੰਕਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਕੁਮਾਰ ਜੀ।
ਕੁਲਦੀਪ ਜੀ, ਨਵਾਂ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ ਦਾ ਹਲਕਾ, ਔਰ ਜੇ ਹੁਣ ਜਿਹੜੀਆਂ ਚੋਣਾਂ ਆਉਣੀਆਂ ਨਾ, ਇਹ ਕੇਂਦਰ ਦੀਆਂ ਚੋਣਾਂ ਨੇ ਹਨਾ, ਇਹਨਾਂ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਜਿਹੜੇ ਨੇ ਖਾਸ ਕਰ ਕੇਂਦਰ ਤੱਕ ਪਹੁੰਚਣੇ ਇਸ ਵਕਤ ਬੇਹੱਦ ਜ਼ਰੂਰੀ ਹੋਏ ਪਏ ਨੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਜਾਂ ਫਿਰ ਨਵਾਂ ਸ਼ਹਿਰ ਦੇ?
ਬਿਲਕੁਲ ਬਿਲਕੁਲ ਇੱਥੇ ਹੀ ਜਾਏਗਾ। ਨਹੀਂ ਜੀ, ਮੈਂ ਤਾਂ ਵੈਸੇ ਤਾਂ ਜਿਹੜੇ ਜਿੰਨੇ ਵੀ ਮੁੱਦੇ ਆ ਸਾਰੇ ਆਲ ਇੰਡੀਆ ਦੇ ਹੀ ਹੋ ਰਹੇ ਆ, ਕਿਉਂਕਿ ਮਹਿੰਗਾਈ ਚਰਮ ਸੀਮਾ ਤੇ ਆ।
ਹੂੰ
ਤੁਸੀਂ ਦੇਖ ਲਓ ਕੁਛ ਵੀ ਚੀਜ਼ ਆ ਜਿਹੜੀ ਉਹ ਦੇਖੋ, ਇਹਨਾਂ ਨੇ ਬੀਜੇਪੀ ਸਰਕਾਰ ਨੇ 10 ਸਾਲਾਂ 'ਚ ਮਹਿੰਗਾਈ ਨੂੰ ਐਨ ਜਿੰਨੀ 70 ਸਾਲ 'ਚ ਨਹੀਂ ਹੋਈ ਉਨੀ 10 ਸਾਲਾਂ 'ਚ ਹੋ ਗਈ ਮਹਿੰਗਾਈ।
ਹੂੰ ਹੂੰ
ਠੀਕ ਨੇ ਜੀ। ਇੱਕ ਗੈਸ ਸਿਲੰਡਰ ਜਿਹੜਾ 300-400 ਦਾ ਸੀ, 1200 ਦਾ ਵਿਕ ਗਿਆ।
ਹੂੰ
ਠੀਕ ਨੇ। ਹਰ ਇੱਕ ਚੀਜ਼ ਕਿਸੇ ਵੀ ਲੈ ਲਓ ਤੁਸੀਂ ਕਿਸੇ ਵੀ ਤਰ੍ਹਾਂ, ਇਹਨਾਂ ਜ਼ਿਆਦਾ ਇਹਨਾਂ ਨੇ ਨੋਟਬੰਦੀ ਕੀਤੀ, 2000 ਦਾ ਨੋਟ ਆਪੇ ਬਣਾ ਕੇ ਆਪੇ ਇਹਨਾਂ ਨੇ ਬੰਦ ਕਰਤਾ।
ਹੂੰ
ਠੀਕ ਨੇ ਜੀ। ਇਹ ਤਾਂ ਸਾਡੇ ਜਿਹੜੀਆਂ ਪਾਰਟੀਆਂ ਉੱਚੇ ਲੈਵਲ ਦੀਆਂ, ਪ੍ਰਧਾਨ ਮੰਤਰੀ ਸਾਹਿਬ ਨੂੰ ਤਾਂ ਇਹੀ ਚਾਹੀਦਾ ਸੀ ਵੀ ਇਹ ਦੇਸ਼ ਨੂੰ ਕੁਛ ਰਾਹਤ ਮਿਲਦੀ, ਪਰ ਰਾਹਤ ਕੁਛ ਨਹੀਂ ਮਿਲੀ।
ਹੂੰ ਹੂੰ
ਇਹ 10 ਸਾਲਾਂ ਦੇ ਵਿੱਚ ਜਿਹੜੇ ਲੋਕ ਜਿਹੜੇ ਆ ਬਿਜ਼ਨਸ ਲੋਕਾਂ ਦੇ ਠੱਪ ਹੋ ਗਏ, ਕਾਰੋਬਾਰ ਬੰਦ ਹੋ ਗਏ, ਯੂਥ ਜਿਹੜੀ ਆ ਉਹ ਇੰਡੀਆ ਛੱਡ ਕੇ ਜਾ ਰਹੀ ਆ, ਬੜੇ ਬੜੇ ਵਪਾਰੀ ਦੇਸ਼ ਨੂੰ ਲੁੱਟ ਕੇ ਭੱਜ ਰਹੇ ਆ।
ਹੂੰ ਹੂੰ
ਦੇਖੋ ਉਹਨਾਂ ਨੂੰ ਕੋਈ ਨਹੀਂ ਲੈ ਕੇ ਆ ਰਿਹਾ। ਇਹਨਾਂ ਕੋਲ ਮੁੱਦੇ ਕੀ ਆ? ਰਾਮ ਮੰਦਰ ਬਣਾਤਾ,
ਹੂੰ
ਮੁਸਲਮਾਨ ਆ ਗਏ, ਇਹ ਫਲਾਣੇ ਨੇ ਹਮਲਾ ਕਰਤਾ। ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਯੂਥ ਨੂੰ ਨੌਕਰੀ ਦਿਓ, ਯੂਥ ਨੂੰ ਰੋਜ਼ਗਾਰ ਦਿਓ।
ਹੂੰ
5 ਕਿੱਲੋ ਰਾਸ਼ਨ ਦੇ ਕੇ ਯੂਥ ਨਹੀਂ ਚੱਲਣੀ, ਦੇਸ਼ ਨਹੀਂ ਚੱਲਣਾ ਹੈ।
ਠੀਕ ਹੈ।
ਦੇਸ਼ ਨੂੰ ਭਿਖਾਰੀ ਨਾ ਬਣਾਓ, ਦੇਸ਼ ਨੂੰ ਰੋਜ਼ਗਾਰ ਦਿਓ।
ਹੂੰ ਠੀਕ ਹੈ। ਇੱਧਰ ਇੱਕ ਨੌਜਵਾਨ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰ ਗੌਰਵ।
ਗੌਰਵ ਜੀ, ਕਿੱਦਾਂ ਦੇਖੀਏ, ਕੀ ਲੱਗਦਾ ਹੈ ਕਿ ਮੁੱਦੇ ਕੀ ਨੇ? ਜਿੱਦਾਂ ਇਹਨਾਂ ਨੇ ਤਾਂ ਬਹੁਤ ਸਾਰੇ ਮੁੱਦੇ ਦੱਸੇ, ਔਰ ਕੀ ਲੱਗਦਾ ਸਭ ਤੋਂ ਵੱਡਾ ਗੱਲ ਇਸ ਵੇਲੇ ਇਹ ਸਵਾਲ ਉੱਠਦਾ ਕਿ ਜਦੋਂ ਹੁਣ ਵੋਟਾਂ ਪੈਣੀਆਂ ਨੇ, ਵੋਟਾਂ ਲੋਕ ਮੁੱਦਿਆਂ ਨੂੰ ਪਾਉਣਗੇ ਕਿ ਹਾਂ ਵੀ ਬਾਈ ਇਹ ਮੁੱਦੇ ਸੋਲਵ ਕਰੇਗਾ ਤਾਂ ਹੀ ਵੋਟਾਂ ਪੈਣਗੀਆਂ, ਜਾਂ ਫਿਰ ਵੋਟਾਂ ਚਿਹਰੇ ਨੂੰ ਪੈਣਗੀਆਂ, ਪਾਰਟੀਆਂ ਨੂੰ ਪੈਣਗੀਆਂ?
ਸਰ, ਅੱਜ ਦੇ ਟਾਈਮ ਦੇ ਵਿੱਚ ਤਾਂ ਲੋਕੀ ਵੋਟਾਂ ਜਿਹੜੀਆਂ ਪੈ ਰਹੀਆਂ, ਪਹਿਲੀ ਗੱਲ ਤਾਂ ਸਾਰੀਆਂ ਪੇਡ ਵੋਟਾਂ ਹੁੰਦੀਆਂ, ਨੰਬਰ 1। ਨੰਬਰ 2, ਦੇਖਿਆ ਜਾਵੇ ਤੇ ਬੱਚਾ ਇੱਥੇ ਹੈ ਕਿਹੜਾ ਜਿਹੜਾ Punjab 'ਚ ਵੋਟਾਂ ਪਾਉਣ ਵਾਲਾ?
ਹੂੰ
ਜਨਰੇਸ਼ਨ ਤਾਂ ਕੋਈ ਵੀ ਨਹੀਂ ਹੈਗੀ ਇੱਥੇ ਵੋਟਾਂ ਦੇਣ ਨੂੰ। ਮੈਕਸਿਮਮ ਜਿੰਨੇ ਵੀ ਲੋਕੀ ਇੱਥੇ ਹੈਗੇ ਆ, ਸਾਰੇ ਉਹੀ ਪਾਰਟੀ ਦੇ ਨਾਂ ਨੂੰ ਹੀ ਤੁਰਨ ਵਾਲੇ ਆ ਕਿ ਮੈਂ ਕਾਂਗਰਸੀ, ਮੈਂ ਅਕਾਲੀ, ਮੈਂ ਫਲਾਨਾ, ਮੈਂ ਫਲਾਨਾ, ਬਸ that's it. ਤੇ ਹੋਰ ਕੁਝ ਨਹੀਂ ਹੈਗਾ। ਜੇ ਕਿਹਾ ਜਾਵੇ ਕਿ ਇੱਥੇ ਯੂਥ ਆ, ਯੂਥ ਤਾਂ ਸਾਰਾ ਅੱਜ ਦੇ ਟਾਈਮ 'ਚ Punjab 'ਚੋਂ ਸਾਰਾ ਹੀ ਟੋਟਲੀ ਬਾਹਰ ਜਾ ਚੁੱਕਾ ਹੈਗਾ। ਆਉਣ ਵਾਲੇ 10 ਸਾਲਾਂ 'ਚ ਮੈਨੂੰ ਨਹੀਂ ਲੱਗਦਾ ਇੱਥੇ Punjab 'ਚ ਬੱਚਾ ਕੋਈ ਹੋਊਗਾ, ਸਾਰੇ ਬੁੜੇ ਬੁੜੇ ਰਹੇ ਨੇ ਪਿੱਛੋਂ। ਜੇ ਦੇਖਿਆ ਜਾਵੇ ਇੱਥੇ ਕਾਰੋਬਾਰ ਉਹ ਹੈ ਨਹੀਂ, ਨੌਕਰੀ ਦੇਖਿਆ ਜਾਵੇ ਇੱਥੇ ਇਦਾਂ ਦੇ ਵੀ ਬੱਚੇ ਮੈਂ ਦੇਖੇ ਆ ਜਿਹੜੇ ਐਮਕਾਮ, ਐਮਏ ਵਗੈਰਾ ਕਰਕੇ ਬੈਠੇ, ਬਟ ਅਦਰਵਾਈਜ਼ ਉਹਨਾਂ ਕੋਲ ਕਿਸੇ ਕੋਲ ਜੌਬ ਨਹੀਂ ਹੈਗੀ। ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਜੇ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਹਾਲ ਰਹੇ ਤਾਂ ਫਿਰ ਆਲਮੋਸਟ Punjab ਤਾਂ ਖਾਲੀ ਹੈ, ਖਤਮ ਆ।
ਮੁੱਦਾ ਕਹਿੰਦੇ ਨੌਕਰੀਆਂ ਦਾ ਮੁੱਦਾ, ਬੇਰੁਜ਼ਗਾਰੀ ਦਾ। ਹਾਂਜੀ, ਕੀ ਨਾਂ ਤੁਹਾਡਾ?
ਪਰਮਜੀਤ ਜੀ।
ਪਰਮਜੀਤ, ਕੀ ਲੱਗਦਾ ਹੈ ਕਿ ਜੇਕਰ ਜਿੱਦਾਂ ਇਹਨਾਂ ਨੇ ਮੁੱਦੇ ਦੱਸੇ ਹੈ, ਆਪਾਂ ਇਹ ਵੀ ਪੁੱਛਿਆ ਕਿ ਵੋਟਾਂ ਕਿਹਨੂੰ ਪੈਣਗੀਆਂ, ਤੁਹਾਡਾ ਕੀ ਇਸ ਦੇ ਉੱਤੇ ਕੀ ਤੁਸੀਂ ਸਮੀਕਰਨ ਕੀ ਕੱਢਦੇ ਹੋ ਕਿ ਜਾਂ ਬੈਲੈਂਸ ਕਿਸ ਤਰੀਕੇ ਹੋਏਗਾ, ਕਿਸ ਤਰੀਕੇ ਨਾਲ ਸਮੀਕਰਨ ਬਣੇਗਾ ਕਿ ਹਾਂਜੀ ਮੁੱਦੇ ਵੀ ਹੱਲ ਹੋਣ, ਨੌਜਵਾਨ ਵੀ ਬਾਹਰ ਨਾ ਜਾਵੇ, ਜਾਂ ਫਿਰ ਵੋਟਾਂ ਵੀ ਆਪਾਂ ਆਪਣੀ ਆਵਾਜ਼ ਉਸ ਹਿਸਾਬ ਤੱਕ ਪਹੁੰਚਾਈਏ, ਕਿਉਂਕਿ ਵੋਟਾਂ ਜਿਹੜੀਆਂ ਨੇ ਉਹ ਸਾਡੀ ਆਵਾਜ਼ ਹੁੰਦੀਆਂ ਨੇ।
ਜੀ, ਚੇਤਾ ਹੀ ਭੁੱਲ ਗਿਆ।
ਚਲੋ ਕੋਈ ਗੱਲ ਨਹੀਂ, ਕਹਿੰਦੇ ਭੁੱਲ ਗਏ। ਇੱਧਰ ਵੀ ਕਹਿੰਦੇ, ਇੱਧਰ ਇੱਕ ਸਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਸਰ, ਕਿੱਦਾਂ ਦੇਖੀਏ ਕਿ ਸਮੀਕਰਨ ਕਿੱਦਾਂ ਬਣੇਗਾ, ਕਿਉਂਕਿ ਮੁੱਦੇ ਤਾਂ ਹਰ ਕੋਈ ਦੱਸ ਰਿਹਾ ਹੈ ਨਾ, ਵੋਟਾਂ ਦੇ ਬਾਰੇ ਗੱਲ ਵੀ ਹੁੰਦੀ, ਕਹਿੰਦੇ ਵੋਟਾਂ ਵੀ ਚਿਹਰਿਆਂ ਨੂੰ ਜਾਂ ਪਾਰਟੀਆਂ ਨੂੰ ਪੈ ਜਾਣਗੀਆਂ, ਪਰ ਮੁੱਦੇ ਹੱਲ ਕਿੱਦਾਂ ਹੋਣਗੇ? ਕਿ ਕਿਹੜੀ ਐਸੀ ਕੋਈ ਤਾਕਤ ਜਿਹੜੀ ਹੈ ਆਮ ਪਬਲਿਕ ਇਸਤੇਮਾਲ ਕਰੇ ਕਿ ਹਾਂਜੀ ਇਹਦੇ ਨਤੀਜੇ ਨਿਕਲਣ?
ਨਹੀਂ, ਮੁੱਦੇ ਜਿਹੜੇ ਹੱਲ ਕਰਨੇ ਉਹ ਤਾਂ ਸਰਕਾਰਾਂ ਨੇ ਕਰਨੇ ਆ, ਆਮ ਪਬਲਿਕ ਨੇ ਤਾਂ ਕਰਨੇ, ਆਮ ਪਬਲਿਕ ਨੇ ਵੋਟਾਂ ਪਾਣੀਆਂ। ਲੇਕਿਨ ਜਿਹੜਾ ਇਸ ਵੇਲੇ ਮੁੱਖ ਮੁੱਦਾ ਜਿਹੜਾ ਹੈਗਾ ਕਿ ਮਹਿੰਗਾਈ ਔਰ ਬੇਰੁਜ਼ਗਾਰੀ, ਇਸ ਮੁੱਦੇ ਉੱਤੇ ਤਾਂ ਕੋਈ ਵੀ, ਚਾਹੇ ਭਾਰਤੀ ਜਨਤਾ ਪਾਰਟੀ ਚਾਹੇ ਕਾਂਗਰਸ, ਕੋਈ ਵੀ ਇਸ ਮੁੱਦੇ ਤੇ ਗੱਲ ਹੀ ਨਹੀਂ ਕਰ ਰਹੇ, ਜਦ ਕਿ ਸਭ ਤੋਂ ਵੱਡੇ ਦੋ ਮੁੱਦੇ ਇਹ ਆ। ਆਹ ਜਿਹੜੇ ਪ੍ਰਧਾਨ ਮੰਤਰੀ ਜੀ ਹੈਗੇ, ਇਹ ਬੇਤੁਕੇ ਬਿਆਨ ਦੇ ਰਹੇ ਆ। ਆਹ ਤੁਹਾਡੇ ਸਰਹੱਦਾਂ ਦੇ ਉੱਤੇ ਫੌਜੀਆਂ ਦੇ ਸਿਰ ਲਾਹ ਕੇ ਲੈ ਜਾਣੇ ਆ, ਹੈਂ, ਤੁਹਾਡੇ ਮੰਗਲ ਸੂਤਰ ਲਾਹ ਕੇ ਲੈ ਜਾਣੇ ਆ। ਤੇ ਇਹਨੂੰ ਪੁੱਛਣੇ ਵਾਲਾ ਹੋਵੇ ਵੀ ਜਿਹਦੇ ਗਲ ਦੇ ਵਿੱਚ ਤੂੰ ਮੰਗਲ ਸੂਤਰ ਪਾਇਆ ਸੀ, ਉਹ ਕਿਹਨੇ ਲਾਹਿਆ? ਠੀਕ ਨਹੀਂ? ਬਾਕੀ ਇਹ ਬੇਰੁਜ਼ਗਾਰੀ, ਮਹਿੰਗਾਈ, ਸਿਲੰਡਰ, ਉਜਵਲਾ ਯੋਜਨਾ ਚਲਾ ਕੇ ਜੀ ਜਨਾਨੀਆਂ ਸਿਲੰਡਰ ਦੇ ਦਿੱਤੇ, ਮੁੜ ਕੇ ਜਨਾਨੀ ਕੋਲ ਸਿਲੰਡਰ ਭਰਾਉਣ ਲਈ ਪੈਸੇ ਹੈ ਨਹੀਂ। ਉਹ ਪੈਸੇ ਇਹ ਮੋਦੀ ਨੇ ਦੇਣੇ ਆ।
ਚੀਜ਼ਾਂ ਦੇ ਦਿੱਤੀਆਂ ਪਰ ਚੀਜ਼ਾਂ ਨੂੰ ਚਲਾਉਣ ਦੇ ਪੈਸੇ ਹੈ ਨਹੀਂ।
ਪੈਸੇ ਹੈ ਨਹੀਂ। ਉਹ ਹੁਣ ਇਹਦੇ ਮੋਦੀ ਆਪ ਨੇ ਤਾਂ ਨਾ ਕੋਈ ਉਹਦੀ ਕਾਰਜਕਰਤਾ ਦਾ। ਅੱਜ ਦਾ ਬਿਆਨ ਵੀ ਜਿਹੜੇ ਮੋਦੀ ਵੀ ਇੱਕ ਕਾਰਿਆਕਰਤਾ ਆ, ਇਹ ਕਿੱਡਾ ਵੱਡਾ ਕਾਰਿਆਕਰਤਾ ਇਹ ਜਿਹੜਾ ਛੋਟੇ ਨੂੰ ਪੁੱਛਦਾ ਕੋਈ ਨਹੀਂ।
ਠੀਕ ਹੈ, ਇੱਧਰ ਵੀ ਇੱਕ ਬਾਈ ਬੈਠੇ ਨੇ। ਬਾਈ, ਕੀ ਲੱਗਦਾ ਹੈ ਕਿ ਮੁੱਦੇ ਅਸਲ ਦੇ ਵਿੱਚ ਹੁਣ ਕੀ ਨੇ, ਖਾਸ ਕਰਕੇ ਨੌਜਵਾਨੀ ਦੇ ਮੁੱਦੇ ਕੀ ਨੇ ਜਿਨ੍ਹਾਂ ਦਾ ਹੱਲ ਇਸ ਵਕਤ ਬੇਹੱਦ ਜ਼ਰੂਰੀ ਹੋ ਚੁੱਕਿਆ ਹੋਇਆ? ਜੇ ਹੱਲ ਨਾ ਹੋਇਆ ਤਾਂ ਫਿਰ ਸ਼ਾਇਦ ਸਾਡੇ ਰਾਹ ਪੁੱਠੇ ਹੋ ਜਾਣਗੇ।
ਬਿਲਕੁਲ ਸਰ ਜੀ, ਮੈਂ ਆਸ਼ੂ ਸਰ।
ਮਤਲਬ ਇੰਨਾ ਕੁ ਜ਼ਿਆਦਾ ਸਰ ਸਿਚੁਏਸ਼ਨ ਖਰਾਬ ਹੋਈ ਹੋਈ ਆ ਕਿ ਜਿਹੜੇ ਨੌਜਵਾਨ ਆ, ਉਹਨਾਂ ਨੂੰ ਕੰਮਕਾਰ ਤਾਂ ਕੋਈ ਹੈ ਨਹੀਂਗਾ, ਠੀਕ ਆ ਜੀ। ਜਦੋਂ ਇਲੈਕਸ਼ਨ ਹੁੰਦੇ, ਇਲੈਕਸ਼ਨ ਦੇ ਤੌਰ ਤੇ ਯੂਜ਼ ਕਰਦੇ ਆ ਮੁੰਡਿਆਂ ਨੂੰ, ਰੈਲੀ ਆ, ਚਲੋ ਜੀ ਉੱਧਰ ਚਲੇ ਗਏ, ਉੱਧਰ ਚਲੇ ਗਏ, ਹਨਾ, ਐਂ ਕਰਾ ਕੇ ਇਲੈਕਸ਼ਨਾਂ 'ਚ ਇਹ ਸਪੋਰਟ ਕਰਦੇ ਆ ਜੀ, ਆਪਣਾ ਸ਼ੋਅ ਆਫ ਕਰਦੇ ਆ ਜਸਟ ਕਿ ਸਾਡੇ ਵੱਲ ਨੇ ਮੁੰਡੇ, ਜਦ ਕਿ ਇਹ ਸਾਰੇ ਪੇਡ ਹੀ ਹੁੰਦੇ ਆ। ਜਦੋਂ ਕੋਈ ਵੋਟ ਹੁੰਦੀ ਆ, ਉਦੋਂ ਖਰੀਦ ਲੈਂਦੇ ਆ ਜੀ, ਕਿਸੇ ਨੂੰ ਕੋਈ ਦਾਰੂ ਦੇਤਾ, ਕੁਛ ਦੇਤਾ। ਜਿਹੜੀ ਸਿੱਧੀ ਗੱਲ ਆ ਜੀ, ਆਪਾਂ ਇਹ ਕਹਿੰਦੇ ਆ, ਠੀਕ ਆ ਨਾ, ਇਹ ਸਭ ਨੂੰ ਪਤਾ ਵਾ, ਕਰਦਾ ਕੋਈ ਕੁਛ ਨਹੀਂ ਆ। ਸਭ ਜਿੱਤ ਕੇ ਜਦੋਂ ਬਹਿ ਜਾਂਦੇ ਆ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਕੋਈ ਇੱਕ ਪੰਜੀ ਦੀ ਹੈਲਪ ਨਹੀਂ ਕਰਦਾ ਗਰੀਬ ਬੰਦੇ ਦੀ। ਜਿਹੜਾ ਗਰੀਬ ਆ ਜੀ, ਉਹ ਗਰੀਬ ਹੀ ਹੋ ਰਿਹਾ ਆ, ਪੈਸੇ ਵਾਲਾ ਪੈਸੇ ਵਾਲਾ ਹੋ ਰਿਹਾ, ਹਨਾ ਜੀ। ਗਰੀਬ ਤਾਂ ਮਰਦਾ ਜਾ ਰਿਹਾ। ਮੁੰਡੇ ਆ ਨੌਜਵਾਨ ਨਸ਼ਿਆਂ 'ਚ ਖੁੱਬਦੇ ਜਾ ਰਹੇ ਆ, ਉਹਨਾਂ ਨੂੰ ਕਹਿੰਦੇ ਆ, ਬਟ ਇਹ ਨਹੀਂ ਦੇਖਦੇ ਵੀ ਉਹਦੇ ਪਿੱਛੇ ਕਾਰਨ ਕੀ। ਕਾਰਨ ਇਹ ਕਿ ਬੇਰੋਜ਼ਗਾਰੀ, ਕੰਮਕਾਰ ਮਿਲਦਾ ਨਹੀਂ ਪਿਆ, ਹਰੇਕ ਚੀਜ਼ ਦੀ ਮਹਿੰਗਾਈ ਹੋਈ ਪਈ ਹੈ ਜੀ, ਠੀਕ ਆ। ਸਰਕਾਰ ਕੋਈ ਸਪੋਰਟ ਨਹੀਂ ਕਰਦੀ। ਹੋਰ ਬਾਹਰਲੀਆਂ ਫੋਰਨ ਕੰਟਰੀ ਦੀਆਂ ਸਰਕਾਰਾਂ ਵਾ, ਹਰੇਕ ਸਪੋਰਟ ਕਰਦੀ ਆ। ਇੱਥੇ ਦੀ ਸਰਕਾਰ, ਮੈਂ ਕਹਿੰਦਾ ਜੀ, ਜਾਓ ਕਿ ਪੰਜੀ ਦੀ ਵੀ ਕੋਈ ਕਿਸੇ ਦੀ ਐਡਮਿਸ਼ਨ ਹੋਣ ਵਾਲੀ ਆ ਬੱਚੇ ਦੀ, ਉਹੀ ਕਰ ਦੇਣ। ਆ ਸਕੂਲਾਂ ਦੀਆਂ ਫੀਸਾਂ ਉਹ ਦੁੱਗਣੀਆਂ ਤਿੱਗਣੀਆਂ ਹੋ ਰਹੀਆਂ ਜੀ। ਸਮਾਰਟ ਸਕੂਲ ਦੱਸ ਰਹੇ ਆ ਜੀ, ਸਮਾਰਟ ਸਕੂਲ ਦੱਸ ਕੇ ਉਹ ਘਾਟੇ ਵਾਧੇ ਅੱਗਿਓਂ ਪਿੱਛੋਂ ਪੂਰੇ ਕਰ ਲੈਂਦੇ ਆ। ਆ ਤੇਲ ਪੈਟਰੋਲ ਮਹਿੰਗਾ ਕਰਤਾ ਜੀ, ਹੋਰ ਬੱਸਾਂ ਦੇ ਲੇਡੀਜ਼ ਦੇ ਕਿਰਾਏ ਫ੍ਰੀ ਕਰਤੇ, ਠੀਕ ਹੈ ਜੀ। ਜਿਹੜੇ ਜੈਂਟਸ ਆ, ਜਿਨ੍ਹਾਂ ਨੂੰ ਜ਼ਰੂਰੀ ਕੰਮਕਾਰ ਆ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਠੀਕ ਹੈ ਜੀ। ਉਹ ਸਾਰੀ ਮਹਿੰਗਾਈ ਝੇਲ ਰਹੇ ਨੇ, ਸਭ ਤੋਂ ਵੱਡੇ ਮੁੱਦੇ।
ਕਹਿ ਰਹੇ ਨੇ, ਕਹਿੰਦੇ ਕਿ ਮਹਿੰਗਾਈ ਵੱਧ ਗਈ ਹੈ, ਖਾਸ ਕਰਕੇ ਜਿਹੜਾ ਹੈ ਸਕੂਲਾਂ ਦੀ ਫੀਸਾਂ ਵੱਧ ਗਈਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਹੋ ਚੁੱਕੀਆਂ ਹੋਈਆਂ ਨੇ, ਪਰ ਇਸ ਦਾ ਹੱਲ ਕਿੱਦਾਂ ਨਿਕਲੇਗਾ? ਨਵੇਂ ਸ਼ਹਿਰ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਇੱਕ ਮੁੱਦਾ ਇੱਥੇ ਦੇਖਣ ਨੂੰ ਮਿਲਿਆ, ਕਹਿ ਰਹੇ ਨੇ ਕਿ ਬੇਰੋਜ਼ਗਾਰੀ ਇੱਥੇ ਬਹੁਤ ਹੈ। ਬੇਰੋਜ਼ਗਾਰੀ ਹੋਣ ਕਰਕੇ ਨੌਜਵਾਨ ਜਿਹੜਾ ਉਹ ਬਾਹਰਲੇ ਮੁਲਕਾਂ ਨੂੰ ਭੱਜ ਰਿਹਾ। ਦੂਜੇ ਪਾਸੇ ਗੱਲ ਕੀਤੀ ਜਾਂਦੀ ਇੱਥੇ ਰੇਲਵੇ ਰੋਡ ਦੀ, ਕਹਿੰਦੇ ਕਿ ਇੱਕ ਬਹੁਤ ਮੇਨ ਤੇ ਕਨੈਕਟਿੰਗ ਸੜਕ ਹੈਗੀ ਹੈ, ਲੰਬੇ ਸਮੇਂ ਤੋਂ ਸੜਕ ਜਿਹੜੀ ਹੈ ਉਹ ਬਣੀ ਨਹੀਂ ਹੈ। ਲੋਕ ਲਗਾਤਾਰ ਉੱਥੇ ਜਿਹੜੇ ਨੇ ਉਹ ਐਕਸੀਡੈਂਟਸ ਦਾ ਲੋਕ ਉੱਥੇ ਸ਼ਿਕਾਰ ਹੁੰਦੇ ਨੇ। ਤੀਜਾ ਸਭ ਤੋਂ ਵੱਡਾ ਮੁੱਦਾ ਇੱਥੇ ਕਹਿ ਰਹੇ ਮਹਿੰਗਾਈ ਦਾ ਮੁੱਦਾ, ਕਹਿੰਦੇ ਮਾਰਕੀਟ ਚ ਆਉਂਦੇ ਆ ਲੋਕ, ਕਹਿੰਦੇ ਖਾਲੀ ਪਏ ਦੁਕਾਨਾਂ ਖਾਲੀ ਪਈਆਂ ਨੇ, ਕਹਿੰਦੇ ਮਹਿੰਗਾਈ ਇੰਨੀ ਜ਼ਿਆਦਾ ਹੋ ਚੁੱਕੀ ਹੋਈ ਹੈ, ਲੋਕਾਂ ਦੀ ਜੇਬ 'ਚ ਪੈਸਾ ਹੀ ਨਹੀਂ ਹੈਗਾ। ਸੋ ਇਹ ਕੁਝ ਵੱਡੇ ਮੁੱਦੇ ਜਿਹੜੇ ਨੇ ਅਸੀਂ ਅੱਜ ਨਵਾਂ ਸ਼ਹਿਰ ਪਹੁੰਚੇ ਤੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਨੇ ਦੱਸੇ ਨੇ। ਔਰ ਹੁਣ ਜਨਤਾ ਕੀ ਕਹਿੰਦੀ ਹੈ ਇਹ ਤਾਂ ਅਸੀਂ ਸੁਣਾ ਦਿੱਤਾ, ਪਰ ਕੀ ਇਹ ਜੋ ਜਨਤਾ ਕਹਿੰਦੀ ਹੈ ਇਹ ਉਮੀਦਵਾਰ ਤੱਕ ਗੱਲ ਪਹੁੰਚਦੀ ਹੈ? ਔਰ ਉਹ ਜਿਹੜੇ ਉਮੀਦਵਾਰ ਇੱਥੇ ਖੜੇ ਨੇ, ਕੀ ਉਹ ਵਾਕਈ ਦਾਅਵਾ ਕਰਨਗੇ ਜਾਂ ਵਾਅਦਾ ਕਰਨਗੇ ਕਿ ਇਹਨਾਂ ਮਸਲਿਆਂ ਦਾ ਹੱਲ ਕਿਸੇ ਤਰੀਕੇ ਕੱਢਿਆ ਜਾਵੇ? ਇਹ ਇਸ ਵਕਤ ਇੱਕ ਵੱਡਾ ਸਵਾਲ ਜ਼ਰੂਰ ਖੜਾ। ਕੈਮਰਾ ਪਰਸਨ ਰਵਿੰਦਰ ਡੋਗਰਾ ਦੇ ਨਾਲ ਸਾਹਿਲ ਨਰੂਲਾ, living India news, Nawanshahr.